ਸਤਿ ਸ਼੍ਰੀ ਅਕਾਲ ਦੋਸਤੋ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਅੱਜ ਦੀ ਜੋ ਵੀਡੀਓ ਆ ਮੋਗਾ ਟਰੈਕਟਰ ਮੰਡੀ ਦੀ ਆ ਕਿਹੜੇ ਕਿਹੜੇ ਮਾਡਲ ਇੱਥੇ ਪਹੁੰਚੇ ਆ ਤੇ ਕੀ ਕੀ ਮਾਲ ਖਾਂ ਦੀ ਡਿਮਾਂਡ ਆ ਤੁਹਾਡੇ ਨਾਲ ਕਰਦੇ ਆ ਸ਼ੇਅਰ ਜੋ ਪਹਿਲਾ ਟਰੈਕਟਰ ਆਪਾਂ ਨੂੰ ਦਿਖਾਈ ਦੇ ਰਿਹਾ ਉਹ 3630 ਨਿਊ ਹਾਲੈਂਡ ਵਾਲਾ ਦਾ ਪਲਾਸੀ ਜਿਸ ਦੇ ਟਾਇਰਾਂ ਦੀ ਗੱਲ ਕਰੀਏ ਗੁਡিয়ার ਦੇ ਟਾਇਰਾਂ 16928 ਸਾਈਜ਼ ਆ ਬਿਲਕੁਲ ਸਾਫ਼ ਕੰਡੀਸ਼ਨ ਦੇ ਟਾਇਰਾਂ ਚੰਗੀ ਕੰਡੀਸ਼ਨ ਦੇ ਟਾਇਰਾਂ ਪੂਰੇ ਆਪਾਂ 85 ਤੋਂ 90 ਪੈਸੇ ਕਹਿ ਸਕਦੇ ਆ ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ 2014 ਮਾਡਲ ਆ ਜੀ 4 ਲੱਖ ਤੇ 95000 ਰੀਅ ਡਿਮਾਂਡ ਤੇ ਗੇਅਰ ਵੀ ਆਪਾਂ ਦੇਖ ਕੇ ਤੁਹਾਨੂੰ ਦੱਸ ਦਿੰਦੇ ਆ ਵੀ ਇਹ ਤਿੰਨ ਗੇਰਾਂ ਚ ਤੇ ਸਾਈਡ ਗੇਰ ਆ ਜੀ ਉਸਦੇ ਨਾਲ ਆ ਗਿਆ ਜੀ 60 55 ਫਾਰ ਮਾਲਿਆਂ ਦਾ ਰੰਗ ਰੋਗਨ ਦਾ ਟਰੈਕਟਰ ਪੂਰਾ ਹੀ ਸਾਫ ਹੈ ਜੀ ਐਮ ਆਰ ਪੇ ਟਾਇਰਾਂ ਚ ਟਾਇਰਾਂ ਦੀ ਕੰਡੀਸ਼ਨ ਇਸ ਤਰੀਕਿ ਪੂਰੀ ਸਾਫ ਪਈ ਹੈ ਤੇ ਫਰੰਟ ਦੇ ਟਾਇਰ ਵੀ ਬਿਲਕੁਲ ਸਾਫ ਪਏ 2014 ਮਾਡਲ ਆ 4 ਲੱਖ ਤੇ 40000 ਰੁਪਿਆ ਮਾਲਕਾਂ ਦੀ ضمانਤ ਟਰੈਕਟਰ ਪੂਰਾ ਹੀ ਸਾਫ ਹੈ ਜੀ ਦੇਖਣ ਉਹਦੇ ਨਾਲ ਆ ਗਿਆ 5055 E ਰੰਗ ਰੋਗਨ ਦਾ ਟਰੈਕਟਰ ਪੂਰਾ ਸਾਫ ਹੈ गुडियर ਦੇ ਟਾਇਰ ਆ ਫਰੰਟ ਵਾਲੇ ਤੇ ਬੈਕ ਸਾਈਡ ਦੇ ਕੋਲੋ ਕੰਪਨੀ ਦੇ 16 ਦੇ ਟਾਇਰਾਂ ਚ ਸਾਫ ਨਹੀਂ ਕਿੰਦੇ ਟਾਇਆ ਟੈਰੀ ਰੰਗ ਰੋਗਨ ਦਾ ਵੀ ਪੂਰਾ ਹੀ ਖਤਰ ਟਰੈਕਟਰ ਦਿਖਾਈ ਦੇ ਰਿਹਾ ਪੰਜਾਬ ਨੰਬਰ ਟਰੈਕਟਰ 2013 ਮਾਡਲ ਆ 4 ਲੱਖ ਤੇ 65000 ਰੁਪਏ ਡਿਮਾਂਡ ਆ ਸਾਡਾ ਆਪਣਾ ਹੀ ਬਾਈਟ ਰਿਫ ਠੀਕ ਹੈ ਬਈ ਕਿੰਨਾ ਲੱਗਿਆ 363 ਨਿਓ ਹਾਲਾਡਲਾ 2010 ਮਾਡਲ ਆ 4 ਲੱਖ 78000 ਰੁਪਿਆ ਟਮਾਡਾ ਬੈਕ ਸਾਈਡ ਦੇ ਟਾਇਰ ਆ ਜਿਹੜੇ ਗੁਡিয়ার ਦੇ 16 ਦੇ ਟਾਇਰਾਂ ਚ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਹੈ ਤੇ ਜੋ ਫਰੰਟ ਦੇ ਟਾਇਰ ਆ ਵੀ ਗੁਡিয়ার ਦੇ ਟਰੈਕਟਰ ਪੂਰਾ ਸਾਫ਼ ਹੈ ਉਹਨਾਂ ਨਾਲ ਆ ਗਿਆ 2008 ਮਾਡਲ ਆ ਫਾਰਮ 60 ਜੇ ਵੀ ਪੰਜਾਬ ਨੰਬਰ ਹੀ ਟਰੈਕਟਰ 프ਰੰਟ ਦੇ ਟਾਇਰ ਵੀ ਬਿਲਕੁਲ ਸਾਫ ਅਤੇ ਬੈਕ ਸਾਈਡ ਦੇ ਟਾਇਰ ਵੀ ਬਿਲਕੁਲ ਸਾਫ 13 ਦੇ ਟਾਇਰਾਂ ਚ ਹੈ ਰੰਗ ਰੋਬੰਦਾ ਵੀ ਟਰੈਕਟਰ ਪੂਰਾ ਸਾਫ ਆ 2008 ਮਾਡਲ ਦੀ ਮੰਗ 2,95,000 ਰੁਪਏ ਉਹਦੇ ਨਾਲ ਅਗੇ 36 ਦਾ ਫੋਨ ਪੇਂਟ ਵਗੈਰਾ ਹੋਇਆ ਨਹੀਂ ਟਰੈਕਟਰ ਇਹ 99 ਮਾਡਲ ਹੈ 1,15,000 ਰੁਪਏ ਡਿਮਾਂਡ ਹੈ ਟੈਰ ਦੇ ਕਸੇ ਪਰ ਵਾਹਨ ਆ ਲਾ ਗਈ ਮੈਸੀ 5245 2007 ਮਾਡਲ ਆ 245000 ਰੁਪਏ ਡਿਮਾਂਡ ਆ ਪੰਜਾਬ ਨੰਬਰ ਕਰੈਕਟਰ ਆ ਜੀ ਤੁਸੀਂ ਦੇਖ ਸਕਦੇ ਹੋ ਕਿ ਕਰਕਰ ਨੂੰ ਚੰਗੀ ਤਰ੍ਹਾਂ ਮਿਲਦੀ ਟਾਇਰਾਂ ਦੀ ਕੰਡੀਸ਼ਨ ਵੀ ਸੌਖੀ ਆ 14 ਦੇ ਟਾਇਰਾਂ ਚ ਗੁਡਇਰ ਦੇ ਟਾਇਰ ਆ ਜੀ ਅਦ ਨਾਲ ਆ ਗਈ ਸਵਰਾਜ 735 2001 ਮਾਡਲ 245000 ਰੁਪਏ ਡਿਮਾਂਡ ਆ ਜੀ

ਬੈਕ ਸਾਈਡ ਦੇ ਟਾਇਰ ਜਿਹੜੇ ਐਨ ਮਾਰਕ ਦੇ 14 ਦੇ ਟਾਇਰ ਆ ਬਿਲਕੁਲ ਸਾਫ ਪਏ ਤੇ ਰੰਗ ਰੋਗ ਨਾਲ ਉਹ ਟਰੈਕਟਰ ਪੂਰਾ ਹੀ ਸਾਫ ਹੈ ਉਸ ਦੇ ਨਾਲ ਆ ਗਿਆ 60 ਫਾਰਮ ਇਹ ਵੀ ਪੰਜਾਬ ਨੰਬਰ ਟਰੈਕਟਰ ਜੀਏ ਪੀ 46 ਰੰਗ ਰੋਗ ਨਾਲ ਟਰੈਕਟਰ ਬਹੁਤ ਹੀ ਸਾਫ ਹੈ ਟਾਇਰਾਂ ਦੀ ਕੰਡੀਸ਼ਨ ਫਰੰਟ ਵਾਲਾਂ ਦੀ ਸਾਫ ਹੈ ਤੇ ਬੈਕ ਸਾਈਡ ਦੇ ਟਾਇਰਾਂ ਦੀ ਕਲੀਅਰ ਵੀ ਸਾਫ ਪਈ ਹੈ ਇਹ 13 ਦੇ ਟਾਇਰਾਂ ਚਾਹ ਜੇ ਟਾਇਰਾਂ ਦੀ ਆਪਾਂ ਕੰਡੀਸ਼ਨ ਲਈਏ ਤਾਂ 60 ਪੁਆਇੰਟ ਪੈਸੇ ਹੈ ਜੀ 2003 ਮਾਡਲ 2 ਲੱਖ 60 ਹਜ਼ਾਰ ਢਮਾ ਲਾਈ ਸਪਾਰ ਟੈਕਨੀਕਲ ਆਇਆ ਆ ਤਾਂ ਡਿਟ੍ਰੈਕਟਰ ਆਪਣਾ ਮੋਬਾਈਲ ਨੰਬਰ ਬੋਲਿਓ ਭਾਈ 84377065 65766 ਪਿੰਡ ਕਿਹੜਾ ਭਾਈ ਦਾ ਰਾਮੂ ਵਾਲਾ ਕਲਾਂਜੀ ਦਾ ਮੋਗਾ ਹੀ ਆਹੀ ਟ੍ਰੈਕਟਰ ਕੱਲਾ ਤੇ ਹੋਰ ਵੀ ਸੀ ਤੁਹਾਡਾ ਲਓ ਜੀ ਇਹ ਮਾਲਕਾਂ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰਤਾ ਇਹ ਭਾਈ ਵਾਈ ਆ ਤੇ ਰੱਖਿਆ ਕਰੇ ਠੀਕ ਹੈ ਜੀ 2003 ਮਾਡਲ ਦੀ ਡਿਮਾਂਡ ਹੈ ਜਿਹੜੀ 265000 ਤੁਸੀਂ ਦੇਖ ਸਕਦੇ ਹੋ ਮਾਲਕਾਂ ਦਾ ਨੰਬਰ ਤੁਹਾਨੂੰ ਦੱਸਦਾ ਪਿੰਡ ਵੀ ਦੱਸਦਾ ਬਾਈ ਜੀ ਨਾਮ ਵੀ ਦੱਸ ਦੋ ਆਪਣਾ ਜਸਕਰਨ ਸਿੰਘ ਬਾਈ ਦਾ ਨਾਮ ਹੈ ਜੇ ਕਿਸੇ ਨੂੰ ਟਰੈਕਟਰ ਪਸੰਦ ਆਵੇ ਤਾਂ ਤੁਸੀਂ ਵੀਡੀਓ ਚ ਦੇਖ ਕੇ ਖਰੀਦ ਸਕਦੇ ਹੋ ਮਹਤੇ ਨਾਲ ਆ ਗਈ ਨੰਬਰਾ 475 ਇਹ ਵੀ ਪੰਜਾਬ ਨੰਬਰ ਹੈ ਜੀ 2001 ਮਾਡਲ ਆ 235000 ਰੁਪਿਆ ਡਿਮਾਂਡ ਹੈ ਰਾਂਗ ਰੋਨ ਦਾ ਸਾਬਾ ਤੇ ਟਾਇਰ ਵੀ ਬਿਲਕੁਲ ਨਵੇਂ ਆ ਜੀ ਉਹਦੇ ਨਾਲ ਆ ਗਈ ਅਰਜਨ 605 ਟਰੈਕਟਰ ਸਾਫ ਆ ਸਾਰਾ ਦਾ ਵੀ ਟਰੈਕਟਰ ਬਿਲਕੁਲ ਸਾਫ ਹੈ ਬੈਕ ਸਾਈਡ ਦੇ ਟਾਇਰ ਵੀ ਬਿਲਕੁਲ ਨਵੇਂ ਆ ਮਾਤ ਦੇ 16 ਦੇ ਟੈਕ ਟਾਈ 2009 ਮਾਡਲ ਆ 3 ਲੱਖ ਤੇ 95000 ਜਿਹੜਾ ਮਾਤ ਦੇ ਰਿਹਾ ਆ ਉਹਦੇ ਨਾਲ ਆ ਗਈ ਇੱਕ ਫਾਰਮ 60 ਜੇ ਵੀ ਪੰਜਾਬ ਨੰਬਰੀ ਹੈ BB0996 ਮਾਡਲ ਦਾ 1 ਲੱਖ ਤੇ 70000 ਰੁਪਿਆ ਡਮਾ ਦਾ ਰੰਗ ਰੋਣ ਦਾ ਪੈਂਟਰਲ ਦਾ ਦੇਖ ਸਕਦੇ ਹੋ ਤੇ ਨਾਲ 735 ਆ ਗਈ 98 ਮਾਡਲ ਪੰਪਸ ਦਾ ਬਾਹਰ 1 ਲੱਖ ਤੇ 65000 ਰੁਪਿਆ ਡਿਮਾਂਡ ਹੈ ਇਹ ਟਾਇਰ ਆ ਜੋ ਐਸੇ ਕਾਸੇ ਪੈ ਰਿਹਾ ਉਸ ਦੇ ਨਾਲ ਆ ਗਈ ਸੋਨਾ ਲੀਕਾ 55 BB07 2002 ਮਾਡਲ ਹੈ 2 ਲੱਖ ਤੇ 70000 ਰੁਪਏ ਮਾਲਕਾਂ ਦੀ ਡਿਮਾਂਡ ਹੈ। ਟਾਇਰਾਂ ਦੀ ਵੀ ਚੰਗੀ ਪਈ ਹੈ। ਇਸ ਸਾਈਜ਼ ਹੈਗਾ ਇਹ ਟਾਇਰਾਂ ਦਾ। 14 ਦੇ ਟਾਇਰਾਂ ਚਾਹੀਏ ਸੀ। 2002 ਮਾਡਲ ਦੀ ਡਿਮਾਂਡ 2 7000 ਹੈ। ਹੁਣ ਨਾਲ ਸਾਹਮਣੇ ਟਰੈਕਟਰ ਤੋਂ ਦਿਖਾਈ ਤੇਰਾ ਫਾਰਮ ਸਾਡ। ਟਾਇਰਾਂ ਨੂੰ ਤੁਸੀਂ ਦੇਖ ਸਕਦੇ ਹੋ ਜੋ ਵੀ ਫਰਟਨਾਂ। 11 ਦੇ ਟਾਇਰਾਂ ਦੇ ਗੁਡੀਅਰ ਦੇ ਬੈਕ ਸਾਈਡ ਦੇ ਟਾਇਰਾਂ ਟਾਇਰਾਂ ਮੈਕਨੀਜ਼ਮ ਠੀਕ ਹੈ। ਬੱਸ ਦੇ ਨਾਲ ਆ ਗਈ 50 50 D ਪੈਰ ਪਰ ਨਵੇਂ ਆ 14 ਦੇ ਟਾਇਰਾਂ ਚਾਹੀਏ। ਰੰਗ ਰੋਗੰਦਾ ਵੀ ਟਰੈਕਟਰ ਪੂਰਾ ਸਾਫ ਪਿਆ। ਮਾਡਲ ਇਹ ਹੈਗਾ ਜੀ 2016 4 ਲੱਖ ਤੇ 55000 ਰੁਪਿਆ ਦਾ ਮੰਗਣਾ ਪੰਜਾਬ ਨੰਬਰ ਟਰੈਕਟਰ। ਸੋ ਵੀਡੀਓ ਨਾਲ ਜੁੜੇ ਰਹੋ ਅਗੇ ਤੁਹਾਨੂੰ ਟਰੈਕਟਰ दिखाने सामने ट्रैक्टर जो दिखाई दे रहा जी वो है जी मैसी पचानवे सौ के टी टायर टायर की कंडीशन बिलकुल साफ है गुडी भी चंकी पी है टायर की सठ पैंठ पैसे आप कह सकते रंग रोगन का भी ट्रैक्टर साफ है दूसरी साइड तो दिखाने 2017 ਮਾਡਲ ਆ 4 ਲੱਖ ਤੇ 80000 ਰੁਪਏ ਡਿਮਾਂਡ ਆ ਉਹਦੇ ਨਾਲ ਅਗੇ 2000 ਮਾਡਲ ਆ ਰਮ 60 2 ਲੱਖ ਤੇ 45000 ਰੁਪਏ ਡਿਮਾਂਡ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਕੈਮਰੇ 'ਚ ਤੁਹਾਨੂੰ ਦਿਖਾਈ ਦੇ ਰਿਹਾ ਹੋਗਾ ਟਰੈਸ ਦੇ ਬਿਲਕੁਲ ਸਾਫ ਹੈ ਗੁਡিয়ার ਦੀ ਟਾਇਰ ਆ ਬੈਕ ਸਾਈਡ ਦੇ 13 ਦੇ 13 ਚ ਮਗਰਾਟ ਵਗੈਰਾ ਤੇ ਸਾਫ ਹੈ ਅਜੇ ਨਾਲ ਆ ਗਿਆ ਜੀ 2012 ਮਾਡਲ ਸੋਨਾ ਲੀਕ 3,75,000 ਰੁਪਇਆ ਮਾਲਕਾਂ ਦੀ ਦਮਾਟਾ ਰੰਗ ਰੋਬਿੰਡਰ ਟਰੈਕਟਰ ਸਾਫ ਟਾਇਰਾਂ ਦੀ ਕੰਡੀਸ਼ਨ ਵੀ ਸਵਾਪਾ ਬੈਕ ਸਾਈਡ ਦੇ ਟਾਇਰ 15 5 28 22 ਦੇ ਐਮ ਆਰ ਪੇਰਾਂ ਜਿੰਜੇ ਟਰੈਕਟਰ ਲਾਇਰਸ ਦੇ ਨਾਲ ਆ ਗਿਆ ਮੇਂਦਰਾ 595 ਸਰਪੰਚ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਜੋ ਵੀ ਹੈਦਾ ਹੈ ਐਮ ਆਰਪ ਦੇ ਟਾਇਰਾ ਟਾਇਰਾਂ ਦੀ ਗੱਡੀ ਦੀ ਕੰਡੀਸ਼ਨ ਤਾਂ ਸਾਫ਼ ਪਈ ਹੈ ਵੈਸੇ ਆਪਾਂ ਕਹਿ ਸਕਦੇ ਟਾਇਰ ਜੋ ਇਸਦੇ ਖੁਸ਼ਪ ਹੋਏ ਥੋੜੀ ਜਿਹੀ ਫਰੰਟ ਦੇ ਟਾਇਰ ਸਾਫ਼ ਆ 2006 ਮਾਡਲ ਆ 2 ਲੱਖ 80 ਹਜ਼ਾਰ ਰੀਅ ਡਿਮਾਂਡ ਆ ਉਸਦੇ ਨਾਲ ਆ ਗਈ 50 50 ਡੀ ਜੌਂਡੀਰ ਵਾਲਿਆਂ ਦਾ ਬੈਕ ਸਾਈਡ ਦੇ ਟਾਇਰ ਜਿਹੜੇ ਐਮ ਆਰਪ ਦੇ ਸਾਫ਼ ਕੰਡੀਸ਼ਨ ਦੇ ਟਾਇਰ ਆ ਪੂਰੇ 14 ਦੇ ਟਾਇਰ ਆ ਜੀ 2014 ਮਾਡਲ ਆ 4 ਲੱਖ ਤੇ 45000 ਰੁਪਿਆ ਮਾਲਕਾਂ ਦੀ ਮੰਗ ਹੈ ਉਹਦੇ ਨਾਲ ਆ ਗਿਆ 73595 ਮਾਡਲ 1 ਲੱਖ ਤੇ 45000 ਰੁਪਿਆ ਮਾਲਕਾਂ ਦੀ ਮੰਗ ਆ ਬੈਕ ਸਾਈਡ ਦੇ ਟਾਇਰ ਆ ਜੋ ਘਸੇ ਪਏ ਆ ਫਰੰਟ ਦੇ ਟਾਇਰਾਂ ਦੀ ਕੰਡੀਸ਼ਨ ਠੀਕ ਹੈ ਜੀ ਉਹਦੇ ਨਾਲ ਆ ਗਿਆ 655 ਫਾਰਮ ਆ ਰਹੇ ਨੇ 16 ਦੇ ਟਾਇਰਾਂ ਚ ਗੁਡਇਰ ਦੇ ਟਾਇਰ ਆ ਟਾਇਰਾਂ ਦੀ ਕੰਡੀਸ਼ਨ ਸਾਫ਼ ਪਈ ਆ ਰੰਗ ਰੋਗਨ ਤੁਸੀਂ ਵੀਡੀਓ ਚ ਦੇਖ ਸਕਦੇ ਹੋ ਟਰੈਕਟਰ ਦਾ ਮਾਡਲ ਇਹ ਟਰੈਕਟਰ ਹੈ ਜੀ 2014 4,25,000 ਰੁਪਏ ਡਿਮਾਂਡ ਆ ਕੋਲ ਦੇ ਨਾਲ ਆ ਗਈ ਸਵਰਾਜ 735 2003 ਮਾਡਲ 2,45,000 ਰੁਪਏ ਡਿਮਾਂਡ ਆ ਜੀ ਟਾਇਰ ਆ ਜਿਹੜੇ ਬੈਕ ਸਾਈਡ ਦੇ ਸਾਫ ਪਏ ਇਹਨਾਂ ਦੇ ਟਾਇਰ ਆ ਸਾਈਜ਼ ਸ਼ਾਇਦ 18 ਦੇ ਹੁਣ ਟਾਇਰ ਤੁਹਾਨੂੰ ਦੇਖ ਕੇ ਜ਼ਰੂਰ ਲਾਦਦੇ ਆਂ بس 12 ਦੇ 18 ਚੀ ਜਿਆਦਾ ਹਾਂ ਵੀ ਇਹਦੇ ਟਾਇਰ ਚੋ 13 ਦੇ ਪਾਏ ਹੋ ਹੁਣ ਨਾਮ ਆ ਗਿਆ 855 2008 ਦਾ ਮਾਡਲ ਦਾ 290000 ਰੁਪਈਆ ਦਾ ਮਾਡਲ ਐਮ ਆਰ ਦੇ ਨਾਮ ਨਾਲ ਲਾਇਆ ਦਾ 1/2 ਘੜ ਦੇ ਕਾਰਨ ਬਿਚੀ ਨਹੀਂ ਸਿੱਖ ਲਾ ਦਿੱਤੀ ਹੈ ਨਾਮ ਆ ਗਿਆ ਜੀ 700 30